ਨਿਊਜ਼ ਚੈਨਲ ਬਾਨਵੇਂ ਦੇਖਣ ਵਾਲਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਲੈ ਕੇ ਹਾਜ਼ਰ ਹਾਂ ਅਸੀਂ ਅੱਜ ਦੀ ਚਰਚਾ ਤੇ ਮੇਰੇ ਨਾਲ ਨੇ ਤੇਜਾ ਸਿੰਘ ਜੀ। ਤੇ ਅੱਜ ਦਾ ਮੁੱਦਾ ਅਸੀਂ ਅ, ਜਿਹੜਾ ਲੈਣਾ ਉਹ ਹੈ ਜੋ ਸਰਕਾਰ ਨੇ ਜੀਐਸਟੀ ਘਟਾਇਆ, ਉਹਦੇ ਮੁਤਲਕ ਅਸੀਂ ਤੁਹਾਡੇ ਨਾਲ ਅ, ਗੱਲ ਕਰਨੀ ਆ। ਤੇ ਗੱਲ ਥੋੜੀ ਜਿਹੀ ਹਾਸੇ ਵਾਲੀ ਵੀ ਹੈ ਤੇ ਗੱਲ ਗੰਭੀਰ ਵੀ ਹੈ ਤੇ ਇਹਦੇ ਬਾਰੇ ਵਿਸਥਾਰ ਚ ਦੱਸਣਗੇ ਤੇਜਾ ਸਿੰਘ ਜੀ ਵੀ ਜੀਐਸਟੀ ਜਿਹੜੀ ਘਟਾਈ ਹੈ, ਇਹ ਜੀਐਸਟੀ ਘਟਣ ਕਰਕੇ ਖਾਸ ਕਰਕੇ ਵਪਾਰੀਆਂ ਦੇ ਵਿੱਚ ਤੇ ਆਮ ਲੋਕਾਂ ਦੇ ਵਿੱਚ ਇਸ ਗੱਲ ਦੀ ਬਹੁਤ ਖੁਸ਼ੀ ਹੈ ਹੈ ਵੀ ਤੇ ਪਰ ਅ, ਇਹਦਾ ਜਿਹੜਾ ਦੂਸਰਾ ਪਾਸਾ ਹੈ ਦੂਸਰਾ, ਉਹ ਅੱਜ ਅਸੀਂ ਜਾਣਾਂਗੇ ਵੀ ਦੂਜੇ ਪਾਸੇ ਇਹਦਾ ਅ, ਕੀ ਫਾਇਦਾ ਹੈ ਤੇ ਕੀ ਨੁਕਸਾਨ ਹੈ। ਉਹਦੇ ਬਾਰੇ ਤੇਜਾ ਸਿੰਘ ਜੀ ਸਾਨੂੰ ਦੱਸਣਗੇ। ਤੇਜਾ ਸਿੰਘ ਜੀ, ਹੋਰ ਕੀ ਹਾਲ ਨੇ, ਠੀਕ ਹੋ?
ਬਹੁਤ ਵਧੀਆ ਬੋਲੋ ਜੀ, ਪੂਰੇ ਵਧੀਆ।
ਅੱਛਾ, ਜਿਹੜੀ ਜੀਐਸਟੀ ਘਟਾਈ ਹੈ ਸਰਕਾਰ ਨੇ, ਕੋਈ ਤੁਹਾਡੇ ਦਿਮਾਗ 'ਚ ਇਹ ਗੱਲ ਆਈ ਹੋਵੇ, ਤੁਸੀਂ ਕੱਲ ਗੱਲ ਕਰ ਰਹੇ ਸੀ ਵੀ ਇਹਦੇ ਬਾਰੇ ਆਪਾਂ ਕੋਈ ਚਰਚਾ ਕਰਾਂਗੇ, ਉਹ ਸਾਡੇ ਦਰਸ਼ਕਾਂ ਨਾਲ ਖੁੱਲ੍ਹ ਕੇ ਗੱਲ ਕਰੋ, ਕੀ ਕਹਾਣੀ ਹੈ ਇਹ?
ਦੇਖੋ ਅਬਲੂ ਜੀ, ਜਿਹੜਾ ਜੀਐਸਟੀ ਘਟਾਈ ਆ, ਉਹ ਜਦੋਂ ਮੈਂ ਨਿਊਜ਼ ਪੜ੍ਹੀ, ਮੋਬਾਈਲ ਚ ਆਈ, ਪੇਪਰਾਂ ਚ ਆਇਆ ਤਾਂ ਬੜੀ ਖੁਸ਼ੀ ਹੋਈ ਵੀ ਉਹਦੇ ਨਾਲ ਹਰ ਬੰਦੇ ਨੂੰ ਫਾਇਦਾ ਮਿਲਣਾ ਹੈ।
ਜੀ।
ਬਹੁਤ ਚੰਗੀ ਗੱਲ ਆ, ਸਰਕਾਰਾਂ ਨੂੰ ਇਹ ਕਰਨਾ ਵੀ ਚਾਹੀਦਾ।
ਹੂੰ। ਹੂੰ।
ਹਰੇਕ ਬੰਦੇ ਨੂੰ ਲਾਭ ਮਿਲਣਾ ਚਾਹੀਦਾ। ਨਜਾਇਜ਼ ਮਹਿੰਗਾਈ ਬਹੁਤ ਜ਼ਿਆਦਾ ਹੈ।
ਜੀ।
ਇਹਦਾ ਜਿਹੜਾ ਦੂਜਾ ਪਹਿਲੂ ਹੈ, ਇਹਨਾਂ ਨੇ ਇਨਕਮ ਟੈਕਸ ਨੂੰ ਉਦੋਂ ਜ਼ਿਆਦਾ ਟਾਈਟ ਕਰ
ਅੱਛਾ।
ਕੋਈ ਕੁਛ ਕੁ ਦਿਨ ਹੋ ਗਏ, ਕੋਈ ਆਪਣਾ ਦੋਸਤ ਮਿੱਤਰ ਹੀ ਸੀ, ਉਹ ਕੋਈ ਉਹਨਾਂ ਤੋਂ ਗੱਡੀ ਫੜੀ।
ਹੂੰ। ਇਨਕਮ ਟੈਕਸ ਕਿ ਸੇਲ ਟੈਕਸ ਦੀ ਗੱਲ ਕਰਦੇ ਹੋ? Sale tax.
Sale tax, sale tax ਲਾ ਲਓ।
ਹੂੰ, Sale tax.
ਉਹਨਾਂ ਨੇ ਕੋਈ ਗੱਡੀ ਫੜੀ, ਉਹਦੇ ਚ ਕੋਈ ਲੋਡ ਸੀ, ਜ਼ਿਆਦਾ ਲੋਡ ਵੀ ਨਹੀਂ, ਨਾਰਮਲ ਹੀ ਸੀ।
ਹੂੰ। ਅੱਛਾ।
ਤੇ ਮੈਨੂੰ ਵੀ ਬੁਲਾ ਲਿਆ, ਮੈਂ ਚਲਾ ਗਿਆ। ਮੈਂ ਉੱਥੇ ਗੱਲ ਕੀਤੀ ਜੀ, ਕੋਈ ਮਾੜਾ ਮੋਟਾ ਤੁਸੀਂ ਦੇ ਲੈ ਕੇ ਛੱਡ ਦਿਓ, ਬੰਦੇ ਗਰੀਬ ਆ।
ਹੂੰ।
ਉਹ ਕਹਿੰਦੇ ਰਿਸ਼ਵਤ ਲੈਣ ਦਾ ਵਰਕਾ ਹੀ ਪੱਟ ਦਿਓ ਜੀ।
ਰਿਸ਼ਵਤ ਲੈਣਾ ਪਾਪ ਹੈ।
ਹਾਂ, ਰਿਸ਼ਵਤ ਅਸੀਂ ਲੈ ਹੀ ਨਹੀਂ ਸਕਦੇ, ਇਹ ਤਾਂ ਗੱਲ ਹੀ ਨਾ ਕਰੋ।
ਅੱਛਾ।
ਇਹ ਤਾਂ ਜਦੋਂ ਅਸੀਂ ਫੜਦੇ ਹਾਂ, ਨਾਲ ਦੀ ਨਾਲ ਆਨਲਾਈਨ ਚੜਾ ਦਿੰਦੇ ਹਾਂ ਜੀ।
ਵਾਹ। ਵਾਹ ਜੀ, ਕੀ ਬਾਤ।
ਸਰਕਾਰ ਦੀਆਂ ਹਦਾਇਤਾਂ ਤੇ ਰਿਸ਼ਵਤ ਨਹੀਂ ਅਸੀਂ ਲੈਣੀ।
ਹੂੰ।
ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਕਿਹਾ ਯਾਰ ਇਹ ਐਵੇਂ ਸਰਕਾਰ ਲੋਕ ਭੰਡੀ ਜਾਂਦੇ ਆ, ਤਾਂ ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ, ਵੈਰੀ ਗੁੱਡ ਆ।
ਹੂੰ।
ਪਹਿਲੀ ਵਾਰ ਸੁਣਿਆ ਜਿਹੜੇ ਅਧਿਕਾਰੀਆਂ ਨੇ ਰਿਸ਼ਵਤ ਲੈਣ ਤੋਂ ਨਾ ਕਰਤੀ।
ਹੂੰ। ਨਾ ਕਰਤੀ।
ਉਹਨਾਂ ਨੇ ਉਹਦਾ ਮੰਨ ਲਓ ਥੋੜੇ ਜਿਹੇ ਸਮਾਨ ਦਾ ਅੱਸੀ ਨੱਬੇ ਹਜ਼ਾਰ ਰੁਪਇਆ ਉਹਨੂੰ ਪਾਤਾ ਜੀ।
ਅੱਛਾ।
ਮੈਂ ਕਿਹਾ ਜੀ ਬਹੁਤ ਜ਼ਿਆਦਾ ਹੈ ਇਹ। ਇਹ ਕਹਿੰਦੇ ਵੀ ਇੰਨਾ ਹੀ ਹੈ, ਏਦੋਂ ਨਹੀਂ ਘਟਦਾ।
ਹੂੰ। ਹੂੰ। ਹੂੰ।
ਇਹਦਾ ਅਸੀਂ ਕੰਡਾ ਕਰਾ ਲਾਂਗੇ, ਜਿਹੜਾ ਇਹਦਾ ਕੋਈ ਵਧਿਆ ਇਹਨੂੰ ਮੋੜ ਦਾਂਗੇ, ਆਪਦੇ ਪੂਰੇ ਕਰ ਲਾਂਗੇ, ਤੇ ਨਹੀਂ ਇਹ ਪੈਸੇ ਸਿੱਧਾ ਹੋ ਕੇ ਭਰ ਦੇ।
ਹੂੰ। ਅੱਛਾ।
ਮੈਂ ਜੀ ਇਹ ਪਹਿਲੀ ਵਾਰ ਸੁਣਨ ਚ ਮਿਲਿਆ ਵੀ ਰਿਸ਼ਵਤ ਲੈਣੀ ਬਿਲਕੁਲ ਹੀ ਪੰਜਾਬ ਦੇ ਵਿੱਚੋਂ ਬੰਦ ਹੋ ਗਈ, ਤਾਂ ਬਹੁਤ ਸ਼ਲਾਘਾਯੋਗ ਕੰਮ ਆ।
ਹੂੰ।
ਉਹ ਕਹਿੰਦੇ ਭਾਈ ਸਾਹਿਬ, ਜੇ ਅਸੀਂ ਸਾਲ ਦੇ ਵਿੱਚ ਦੋ ਕਰੋੜ ਰੁਪਇਆ ਸਰਕਾਰ ਨੂੰ ਇਕੱਠਾ ਕਰਕੇ ਦਿੰਦੇ ਸੀ ਨਾ, ਜਿੱਦੇ ਦਾ ਜੀਐਸਟੀ ਘਟਾਇਆ ਸਾਨੂੰ ਦਸ ਕਰੋੜ ਲਾਤਾ, ਤੇ ਨਹੀਂ ਅਸੀਂ ਤਾਂ ਕਹਿੰਦਾ ਨੌਕਰੀਆਂ ਛੱਡਣ ਲਈ ਮਜਬੂਰ ਹੈ, ਅਸੀਂ ਆਪ ਰਿਸ਼ਵਤ ਲੈ ਕੇ ਕਰਾਂਗੇ ਕਿ ਸਾਥੋਂ ਉਹਨਾਂ ਦਾ ਟਾਰਗੇਟ ਹੀ ਨਹੀਂ ਪੂਰਾ ਹੋ ਰਿਹਾ।
ਹੂੰ। ਹੂੰ। ਅੱਛਾ। ਹੂੰ। ਅੱਛਾ।
ਫੇਰ ਪਤਾ ਲੱਗਿਆ ਵੀ ਰਿਸ਼ਵਤ ਕਾਹਨੂੰ ਬੰਦ ਹੈ, ਇਹਦਾ ਕੰਨ ਇੱਧਰ ਦੀ ਫੜ ਲਓ ਜਾਂ ਇੱਧਰ ਦੀ ਫੜ ਲਓ, ਗੱਲ ਇੱਕੋ ਹੀ ਹੈ।
ਇਹ ਤਾਂ ਫਿਰ ਵਲ ਪਾ ਕੇ ਕੰਨ ਫੜ ਲਿਆ, ਗੱਲ ਉੱਥੇ ਹੀ ਹੈ।
ਹਾਂ, ਵੀ ਇਹ ਮੰਨ ਲਓ ਸਰ ਲੋਕਾਂ ਨੂੰ ਉਲਝਣ ਚ ਪਾਉਣ ਵਾਲੀ ਗੱਲ, ਜਿੰਨਾ ਵਪਾਰੀ ਹੈ, ਜੋ ਵੀ ਮੰਨ ਲਓ ਢੋਆ ਢਵਾਈ ਵਾਲੇ, ਹੁਣ ਕੱਪੜੇ ਦਾ ਲਾ ਲਓ, ਸ਼ਹਿਰ ਦੇ ਵਿੱਚ ਵੱਡੇ ਵਪਾਰੀ ਹੈ, ਉਹ ਸਾਰੇ ਇਹਦੀ ਮਾਰ ਝੱਲਣਗੇ।
ਹੂੰ। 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 ਬਿਲਕੁਲ ਬਿਲਕੁਲ। ਇਹ ਤਾਂ ਫਿਰ ਕੰਮ ਹੋਰ ਅ, ਖਤਰਨਾਕ ਹੋ ਗਿਆ ਤੇਜਾ ਸਿੰਘ, ਕਿਉਂਕਿ ਹੁਣ ਹਰੇਕ ਨੂੰ ਰੋਕਿਆ ਕਰਨਗੇ, ਜੇ ਕੋਈ ਅ, ਆਪਣਾ ਮਾੜਾ ਮੋਟਾ ਸਮਾਨ ਲੈ ਕੇ ਜਾਂਦਾ ਉਹਨੂੰ ਵੀ ਰੋਕਣਗੇ।
ਖਤਰਨਾਕ ਹੈ, ਕਿਉਂਕਿ ਮੈਂ ਨਾ ਜੀ ਜਿਹੜਾ ਬੱਸਾਂ ਦੇ ਵਿੱਚ ਕੋਈ ਓਵਰਲੋਡ ਹੋ ਜਾਂਦਾ, ਬੱਸਾਂ ਦਾ ਵੀ ਇਹਨਾਂ ਨੇ ਉਹ ਲਾਉਣਾ।
ਹੂੰ। ਹੂੰ। ਅੱਛਾ।
ਇਹਨਾਂ ਨੇ ਇੱਥੋਂ ਤੱਕ ਕਿ ਤੁਸੀਂ ਕੋਈ ਸਾਈਕਲ ਤੇ ਸਮਾਨ ਲੱਦੀ ਜਾਂਦੇ ਹੋ, ਤੁਹਾਡੇ ਉਹਦੇ ਤੋਂ ਉਹਨੂੰ ਵੀ ਰੋਕਣਗੇ, ਕਿਉਂਕਿ ਮਹਿੰਗਾਈ ਇੰਨੀ ਹੈ, ਸਰਕਾਰ ਦੇ ਖਰਚੇ ਇੰਨੇ ਹੈ, ਟਾਰਗੇਟ ਪੂਰਾ ਕਰਨਾ।
ਉਹ ਵੀ ਰੋਕਣਗੇ। ਮਹਿੰਗਾਈ, ਬਾਕੀ ਉਹਨਾਂ ਨੇ ਟਾਰਗੇਟ ਪੂਰਾ ਕਰਨਾ। ਵਾਹ ਜੀ ਵਾਹ।
ਮਹਿੰਗਾਈ ਬਹੁਤ ਜ਼ਿਆਦਾ ਹੈ।
ਹੂੰ।
ਇਹ ਬਸ ਲੋਕਾਂ ਨੂੰ ਦਿਖਾਉਣ ਦੇ ਮਾਰੇ ਸ਼ੋਸ਼ਾ ਛੱਡ ਦਿੰਦੇ ਆ, ਪਰ ਇਹਨਾਂ ਦੇ ਕੰਟਰੋਲ ਚੋਂ ਬਾਹਰ ਹੈ।
ਹੂੰ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਇਹ ਜਿਹੜਾ ਟੈਕਸ ਹੈ ਇਕੱਲਾ ਪੰਜਾਬ ਸਰਕਾਰ ਨੂੰ, ਇਹ ਸੈਂਟਰ ਦਾ ਵੀ ਇਹਦੇ ਵਿੱਚ ਹਿੱਸਾ ਜੀ, ਸੈਂਟਰ ਕੋਲੇ ਵੀ ਜਾਣਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ। ਸੋ ਪਿਆਰੇ ਦਰਸ਼ਕੋ, ਇਹ ਸੀ ਅਹ, ਸਾਡੀ ਅੱਜ ਦੀ ਚਰਚਾ ਜੀਐਸਟੀ ਦੇ ਨਾਲ ਸੰਬੰਧਿਤ। ਤੁਸੀਂ ਸਾਰੀ ਗੱਲ ਸਮਝ ਹੀ ਗਏ ਹੋਵੋਗੇ ਤੇ ਵੀ ਕਿਸ ਤਰ੍ਹਾਂ ਸਰਕਾਰ ਨੇ ਦੂਜੇ ਪਾਸੇ ਦੀ ਕੰਨ ਫੜਿਆ ਤੇ ਹੁਣ ਲੋਕ ਮੇਰਾ ਖਿਆਲ ਉਦੋਂ ਵੀ ਦੁਖੀ ਹੋ ਜਾਣਗੇ, ਵਪਾਰੀ ਵੀ ਤੇ ਆਮ ਵੀ, ਕਿਉਂਕਿ ਇਹਨਾਂ ਨੇ ਹੁਣ ਜਿਵੇਂ ਆਂਹਦੇ ਹੁੰਦੇ ਵੀ ਚਿੜੀ ਵੀ ਨਹੀਂ ਟੱਪਣ ਦੇਣੀ। ਤੇ ਇਹ ਸੀ ਅੱਜ ਦੀ ਚਰਚਾ। ਅਸੀਂ ਇਸੇ ਤਰ੍ਹਾਂ ਅਗਲੀ ਚਰਚਾ ਲੈ ਕੇ ਹਾਜ਼ਰ ਫਿਰ ਹੋਵਾਂਗੇ। ਉਦੋਂ ਤੱਕ ਦਿਓ ਆਗਿਆ, ਧੰਨਵਾਦ।